ਪਿੱਛੇ ਪਿੱਛੇ ਮੈਂ ਲੈ ਕੇ ਆਣਾ, ਇੱਥੇ ਰਹੋ। ਆਇਓ ਆਇਓ।
ਜੀ ਵਨ ਟੂ ਵਨ ਕਰਨਾ, ਕੀ ਕਰਨਾ?
ਨਹੀਂ ਨਹੀਂ ਆ ਦੋਨੋਂ।
ਇਸ ਵੇਲੇ ਦਰਬਾਰ ਸਾਹਿਬ ਸੱਚਖੰਡ ਵਿਖੇ ਮੱਥਾ ਟੇਕ ਕੇ ਆਏ ਆ। ਅੱਜ ਦੀਵਾਲੀ ਹੈ, ਅੱਜ ਬੰਦੀ ਛੋੜ ਦਿਵਸ ਹੈ, ਕੱਲ ਵਿਸ਼ਵਕਰਮਾ ਡੇ ਹੈ। ਪਹਿਲਾਂ ਤੇ ਸਾਰੇ ਸੰਸਾਰ ਨੂੰ ਬੰਦੀ ਛੋੜ ਦਿਵਸ ਦੀਆਂ ਜਿੱਥੇ ਜਿੱਥੇ ਵੀ ਦੁਨੀਆ ਭਰ ਵਿੱਚ ਸਿੱਖ ਵੱਸਦੇ ਆ, ਸਭ ਨੂੰ ਬਹੁਤ ਬਹੁਤ ਵਧਾਈਆਂ। ਇੱਕ ਅਰਦਾਸ ਕੀਤੀ ਹੈ ਕਿ ਮੇਰਾ ਪੰਜਾਬ ਰੰਗਲਾ ਪੰਜਾਬ ਬਣੇ, ਪੰਜਾਬ ਤਰੱਕੀ ਕਰੇ, ਸ਼ਾਂਤੀ ਰਵੇ। ਔਰ ਮੈਂ ਦੂਜੀ ਅਰਦਾਸ ਕਰਕੇ ਆਇਆ ਹੜ੍ਹ ਪੀੜਤਾਂ ਵਾਸਤੇ ਕਿ ਹੜ੍ਹ ਪੀੜਤ ਜਿਨ੍ਹਾਂ ਦੀ ਐਰਕਾ ਦੀਵਾਲੀ ਜਿਹੜੀ ਆ ਉਹ ਚੰਗੀ ਨਹੀਂ ਰਹੀ, ਉਹਨਾਂ ਦਾ ਵਿਚਾਰਿਆਂ ਦਾ ਹੜ੍ਹ ਹੜ੍ਹਾਂ ਨੇ ਬਹੁਤ ਬੁਰੀ ਤਰ੍ਹਾਂ ਨੁਕਸਾਨ ਕੀਤਾ, ਉਜਾੜਾ ਕੀਤਾ। ਸੋ ਮੈਂ ਅਰਦਾਸ ਕੀਤੀ ਹੈ ਕਿ ਗੁਰੂ ਰਾਮਦਾਸ ਇੰਨੀ ਕਿਰਪਾ ਕਰਦੇ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਉਹ ਵੀ ਖੁਸ਼ੀ-ਖੁਸ਼ੀ ਦੇ ਨਾਲ ਆਪਣੇ ਪਰਿਵਾਰਾਂ ਦੇ ਨਾਲ ਜਿਹੜਾ ਉਹ ਦੀਵਾਲੀ ਮਨਾਉਣ। ਇਹ ਮੈਂ ਅਰਦਾਸ ਕਰਕੇ ਆਇਆ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ।
ਪਿੱਛੇ ਪਿੱਛੇ ਮੈਂ ਲੈ ਕੇ ਆਣਾ, ਇੱਥੇ ਰਹੋ। ਆਇਓ ਆਇਓ।
ਜੀ ਵਨ ਟੂ ਵਨ ਕਰਨਾ, ਕੀ ਕਰਨਾ?
ਨਹੀਂ ਨਹੀਂ ਆ ਦੋਨੋਂ।
ਇਸ ਵੇਲੇ ਦਰਬਾਰ ਸਾਹਿਬ ਸੱਚਖੰਡ ਵਿਖੇ ਮੱਥਾ ਟੇਕ ਕੇ ਆਏ ਆ। ਅੱਜ ਦੀਵਾਲੀ ਹੈ, ਅੱਜ ਬੰਦੀ ਛੋੜ ਦਿਵਸ ਹੈ, ਕੱਲ ਵਿਸ਼ਵਕਰਮਾ ਡੇ ਹੈ। ਪਹਿਲਾਂ ਤੇ ਸਾਰੇ ਸੰਸਾਰ ਨੂੰ ਬੰਦੀ ਛੋੜ ਦਿਵਸ ਦੀਆਂ ਜਿੱਥੇ ਜਿੱਥੇ ਵੀ ਦੁਨੀਆ ਭਰ ਵਿੱਚ ਸਿੱਖ ਵੱਸਦੇ ਆ, ਸਭ ਨੂੰ ਬਹੁਤ ਬਹੁਤ ਵਧਾਈਆਂ। ਇੱਕ ਅਰਦਾਸ ਕੀਤੀ ਹੈ ਕਿ ਮੇਰਾ ਪੰਜਾਬ ਰੰਗਲਾ ਪੰਜਾਬ ਬਣੇ, ਪੰਜਾਬ ਤਰੱਕੀ ਕਰੇ, ਸ਼ਾਂਤੀ ਰਵੇ। ਔਰ ਮੈਂ ਦੂਜੀ ਅਰਦਾਸ ਕਰਕੇ ਆਇਆ ਹੜ੍ਹ ਪੀੜਤਾਂ ਵਾਸਤੇ ਕਿ ਹੜ੍ਹ ਪੀੜਤ ਜਿਨ੍ਹਾਂ ਦੀ ਐਰਕਾ ਦੀਵਾਲੀ ਜਿਹੜੀ ਆ ਉਹ ਚੰਗੀ ਨਹੀਂ ਰਹੀ, ਉਹਨਾਂ ਦਾ ਵਿਚਾਰਿਆਂ ਦਾ ਹੜ੍ਹ ਹੜ੍ਹਾਂ ਨੇ ਬਹੁਤ ਬੁਰੀ ਤਰ੍ਹਾਂ ਨੁਕਸਾਨ ਕੀਤਾ, ਉਜਾੜਾ ਕੀਤਾ। ਸੋ ਮੈਂ ਅਰਦਾਸ ਕੀਤੀ ਹੈ ਕਿ ਗੁਰੂ ਰਾਮਦਾਸ ਇੰਨੀ ਕਿਰਪਾ ਕਰਦੇ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਉਹ ਵੀ ਖੁਸ਼ੀ-ਖੁਸ਼ੀ ਦੇ ਨਾਲ ਆਪਣੇ ਪਰਿਵਾਰਾਂ ਦੇ ਨਾਲ ਜਿਹੜਾ ਉਹ ਦੀਵਾਲੀ ਮਨਾਉਣ। ਇਹ ਮੈਂ ਅਰਦਾਸ ਕਰਕੇ ਆਇਆ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ।